ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਦੇ ਅਸਮਾਨ ਤੇ ਬਹੁਤ ਸਾਰੇ ਸਿਤਾਰੇ ਚਮਕਦੇ ਨੇ ਗੁਰੂ ਪਿਆਰਿਓ, ਪਰ ਇੱਕ ਅਜਿਹਾ ਨਾਮ ਹੈ ਜਿਸ ਦੀ ਲਿਸ਼ਕ ਨਾਲ ਅੱਜ ਵੀ ਅਣਖੀ ਧੀਆਂ ਭੈਣਾਂ ਦਾ ਸੀਨਾ ਮਾਣ ਨਾਲ ਚੌੜਾ ਹੋ ਜਾਂਦਾ। ਉਹ ਨਾਮ ਹੈ ਮਾਤਾ ਭਾਗ ਕੌਰ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ Mai Bhago ਵੀ ਆਖਦੇ ਹਾਂ। ਇਹ ਦਾਸਤਾਨ ਸਿਰਫ ਇੱਕ ਜੰਗ ਦੀ ਨਹੀਂ, ਸਗੋਂ ਇਹ ਦਾਸਤਾਨ ਹੈ ਮਰੇ ਹੋਏ ਜ਼ਮੀਰਾਂ ਨੂੰ ਜਗਾਉਣ ਦੀ, ਟੁੱਟੇ ਹੋਏ ਰਿਸ਼ਤਿਆਂ ਨੂੰ ਗੁਰੂ ਚਰਨਾਂ ਨਾਲ ਮੁੜ ਜੋੜਨ ਦੀ ਅਤੇ ਇੱਕ ਔਰਤ ਦੇ ਉਸ ਰੂਪ ਦੀ ਜਿਸ ਨੇ ਹੱਥ ਵਿੱਚ ਤੇਗ ਫੜ ਕੇ ਸਮੇਂ ਦੇ ਹਾਕਮਾਂ ਦੇ ਤਖਤ ਹਿਲਾ ਦਿੱਤੇ। Mai Bhago Ji ਦਾ ਜਨਮ ਮਾਝੇ ਦੀ ਪਵਿੱਤਰ ਧਰਤੀ ਅੰਮ੍ਰਿਤਸਰ ਦੇ ਨੇੜੇ ਪਿੰਡ ਝੰਬਾਲ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਭਾਈ ਮਾਲੋ ਜੀ ਸੀ, ਜੋ ਕਿ ਬਾਬਾ ਲੰਗਾਹ ਜੀ ਦੇ ਖਾਨਦਾਨ ਵਿੱਚੋਂ ਸਨ। ਬਾਬਾ ਲੰਗਾਹ ਉਹ ਸੂਰਮੇ ਸਨ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਜੀ ਦੇ ਸਮੇਂ ਤੋਂ ਹੀ ਸਿੱਖੀ ਦੀ ਬੜੀ ਸੇਵਾ ਕੀਤੀ ਸੀ। Mai Bhago ਨੂੰ ਗੁਰਸਿੱਖੀ ਅਤੇ ਨਿਡਰਤਾ ਗੁੜ੍ਹਤੀ ਵਿੱਚ ਹੀ ਮਿਲੀ ਸੀ। ਬਚਪਨ ਤੋਂ ਹੀ ਉਹ ਦੂਜੀਆਂ ਕੁੜੀਆਂ ਵਾਂਗ ਸਿਰਫ ਗੁੱਡੀਆਂ ਪਟੋਲਿਆਂ ਨਾਲ ਨਹੀਂ ਖੇਡੇ, ਸਗੋਂ ਉਹਨਾਂ ਦੀਆਂ ਅੱਖਾਂ ਵਿੱਚ ਚਮਕ ਉਦੋਂ ਆਉਂਦਾ ਸੀ ਜਦੋਂ ਉਹ ਆਪਣੇ ਪਿਤਾ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਜੰਗਾਂ ਦੀਆਂ ਵਾਰਾਂ ਸੁਣਦੇ ਸਨ। ਉਹਨਾਂ ਦਾ ਵਿਆਹ ਪੱਟੀ ਦੇ ਰਹਿਣ ਵਾਲੇ ਭਾਈ ਨਿਧਾਨ ਸਿੰਘ ਨਾਲ ਹੋਇਆ, ਪਰ Mai Bhago ਦਾ ਮਨ ਹਮੇਸ਼ਾ ਅਨੰਦਪੁਰ ਸਾਹਿਬ ਦੀਆਂ ਪਵਿੱਤਰ ਗਲੀਆਂ ਵਿੱਚ ਰਹਿੰਦਾ ਸੀ। ਸਾਲ ਸਤਾਰਾਂ ਸੌ ਪੰਜ ਦਾ ਉਹ ਸਮਾਂ ਆਇਆ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਮੁਗਲ ਫੌਜਾਂ ਨੇ ਘੇਰਾ ਪਾਇਆ ਹੋਇਆ ਸੀ। ਅੰਦਰ ਅੰਨ ਦਾ ਦਾਣਾ ਨਹੀਂ ਸੀ ਬਚਿਆ। ਉਸ ਔਖੀ ਘੜੀ ਵਿੱਚ ਮਾਝੇ ਦੇ ਚਾਲੀ ਸਿੱਖ, ਜਿਨ੍ਹਾਂ ਵਿੱਚ Mai Bhago Ji ਦੇ ਭਰਾ ਅਤੇ ਪਤੀ ਵੀ ਸ਼ਾਮਲ ਸਨ, ਭੁੱਖ ਅਤੇ ਤਕਲੀਫਾਂ ਤੋਂ ਘਬਰਾ ਕੇ Guru Gobind Singh ji ਨੂੰ ਬੇਦਾਵਾ ਲਿਖ ਕੇ ਦੇ ਆਏ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਜਦੋਂ ਇਹ ਚਾਲੀ ਸਿੱਖ ਵਾਪਸ ਮਾਝੇ ਦੀਆਂ ਜੂਹਾਂ ਵਿੱਚ ਪਹੁੰਚੇ ਤਾਂ ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਦੇ ਪਰਿਵਾਰ ਉਹਨਾਂ ਦੀ ਜਾਨ ਬਚਣ ਤੇ ਖੁਸ਼ ਹੋਣਗੇ, ਪਰ ਉਹ ਭੁੱਲ ਗਏ ਸੀ ਕਿ ਉਹਨਾਂ ਦੇ ਘਰਾਂ ਵਿੱਚ Mai Bhago ਵਰਗੀਆਂ ਸਿੰਘਣੀਆਂ ਬੈਠੀਆਂ ਹਨ। ਜਦੋਂ ਇਹ ਸਿੱਖ ਆਪਣੇ ਪਿੰਡ ਝੰਬਾਲ ਪਹੁੰਚੇ ਤਾਂ Mai Bhago ਨੇ ਉਹਨਾਂ ਦਾ ਸਵਾਗਤ ਫੁੱਲਾਂ ਨਾਲ ਨਹੀਂ, ਸਗੋਂ ਬੜੇ ਤਿੱਖੇ ਸ਼ਬਦਾਂ ਨਾਲ ਕੀਤਾ। ਇਹ ਉਹ ਇਤਿਹਾਸਕ ਪਲ ਸੀ ਜਿਸ ਨੇ ਚਾਲੀ ਸਿੱਖਾਂ ਦੀ ਕਿਸਮਤ ਬਦਲ ਦਿੱਤੀ। Mai Bhago ਨੇ ਗਰਜ ਕੇ ਕਿਹਾ, ਓਏ ਸਿੰਘੋ, ਸ਼ਰਮ ਨਾਲ ਡੁੱਬ ਕੇ ਮਰ ਕਿਉਂ ਨਹੀਂ ਗਏ? ਜਿਸ ਗੁਰੂ ਨੇ ਤੁਹਾਨੂੰ ਜਿਉਣ ਦੀ ਜੁਗਤ ਸਿਖਾਈ, ਜਿਸ ਨੇ ਤੁਹਾਡੇ ਲਈ ਆਪਣਾ ਸਰਬੰਸ ਵਾਰਨ ਦੀ ਤਿਆਰੀ ਕਰ ਲਈ, ਤੁਸੀਂ ਉਸ ਗੁਰੂ ਨੂੰ ਇਕੱਲਾ ਛੱਡ ਕੇ ਆ ਗਏ। ਜੇ ਤੁਹਾਡੇ ਵਿੱਚ ਲੜਨ ਦਾ ਦਮ ਨਹੀਂ ਰਿਹਾ ਤਾਂ ਇਹ ਤਲਵਾਰਾਂ ਸਾਨੂੰ ਫੜਾਓ, ਸਾਡੀਆਂ ਚੂੜੀਆਂ ਪਾ ਕੇ ਘਰਾਂ ਵਿੱਚ ਬੈਠੋ। ਅਸੀਂ ਜਾਵਾਂਗੇ ਆਪਣੇ ਗੁਰੂ ਲਈ ਸ਼ਹੀਦ ਹੋਣ, ਪਰ ਤੁਹਾਨੂੰ ਦੁਨੀਆ ਮਿਹਣੇ ਮਾਰ ਕੇ ਜਿਉਣ ਨਹੀਂ ਦੇਵੇਗੀ। ਜਦੋਂ Mai Bhago ਦੇ ਇਹ ਸ਼ਬਦ ਉਹਨਾਂ ਸਿੱਖਾਂ ਦੇ ਹਿਰਦਿਆਂ ਵਿੱਚ ਤੀਰ ਵਾਂਗ ਚੁਭੇ, ਉਹਨਾਂ ਦੇ ਮਰੇ ਹੋਏ ਜ਼ਮੀਰ ਜਾਗ ਪਏ। ਉਹਨਾਂ ਨੇ Mai Bhago ਤੋਂ ਮੁਆਫੀ ਮੰਗੀ ਅਤੇ ਮੁੜ ਗੁਰੂ ਚਰਨਾਂ ਵਿੱਚ ਜਾਣ ਦਾ ਫੈਸਲਾ ਕੀਤਾ। Mai Bhago ਨੇ ਨਾ ਸਿਰਫ ਉਹਨਾਂ ਨੂੰ ਪ੍ਰੇਰਿਆ, ਸਗੋਂ ਖੁਦ ਮਰਦਾਨਾ ਭੇਸ ਧਾਰ ਕੇ ਹੱਥ ਵਿੱਚ ਨੇਜਾ ਫੜ ਕੇ ਉਹਨਾਂ ਦੀ ਅਗਵਾਈ ਕੀਤੀ। ਉਹ ਜਾਣਦੇ ਸਨ ਕਿ ਗੁਰੂ ਸਾਹਿਬ ਅਨੰਦਪੁਰ ਸਾਹਿਬ ਛੱਡ ਚੁੱਕੇ ਹਨ ਅਤੇ ਮੁਗਲ ਫੌਜਾਂ ਪਿੱਛਾ ਕਰ ਰਹੀਆਂ ਨੇ। ਅੰਤ ਸਤਾਰਾਂ ਸੌ ਪੰਜ ਦੀ ਉਸ ਕੜਕਦੀ ਧੁੱਪ ਵਿੱਚ ਖਿਦਰਾਣੇ ਦੀ ਢਾਬ ਮੁਕਤਸਰ ਤੇ Mai Bhago ਅਤੇ ਉਹ ਚਾਲੀ ਸਿੱਖ ਮੁਗਲਾਂ ਦੀਆਂ ਲੱਖਾਂ ਦੀਆਂ ਫੌਜਾਂ ਦੇ ਸਾਹਮਣੇ ਡਟ ਗਏ। Mai Bhago ਨੇ ਅਜਿਹੀ ਬਹਾਦਰੀ ਦਿਖਾਈ ਕਿ ਦੁਸ਼ਮਣ ਦੇ ਪੈਰ ਉਖੜ ਗਏ। ਜਿਵੇਂ ਇੱਕ ਸ਼ੇਰਨੀ ਆਪਣੇ ਬੱਚਿਆਂ ਦੀ ਰੱਖਿਆ ਕਰਦੀ ਹੈ, Mai Bhago ਨੇ ਉਸੇ ਤਰ੍ਹਾਂ ਤੇਗ ਚਲਾਈ। ਜੰਗ ਖਤਮ ਹੋਈ, ਚਾਰੇ ਪਾਸੇ ਲਾਸ਼ਾਂ ਦੇ ਢੇਰ ਵਿਛ ਗਏ। ਜਦੋਂ Guru Gobind Singh ji ਮੈਦਾਨੇ ਜੰਗ ਵਿੱਚ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਸਾਰੇ ਚਾਲੀ ਸਿੱਖ ਸ਼ਹੀਦ ਹੋ ਚੁੱਕੇ ਸਨ, ਸਿਰਫ ਭਾਈ ਮਹਾ ਸਿੰਘ ਜੀ ਦੇ ਸਵਾਸ ਚੱਲ ਰਹੇ ਸੀ। ਗੁਰੂ ਸਾਹਿਬ ਨੇ ਭਾਈ ਮਹਾ ਸਿੰਘ ਦਾ ਸਿਰ ਆਪਣੀ ਗੋਦ ਵਿੱਚ ਰੱਖਿਆ ਅਤੇ ਬਦਾਵਾ ਪਾੜ ਕੇ ਉਹਨਾਂ ਨੂੰ ਮੁਕਤਿਆਂ ਦਾ ਵਰਦਾਨ ਦਿੱਤਾ। ਉਸੇ ਮੈਦਾਨ ਵਿੱਚ Mai Bhago Ji ਵੀ ਬੁਰੀ ਤਰ੍ਹਾਂ ਜ਼ਖਮੀ ਹਾਲਤ ਵਿੱਚ ਮਿਲੇ। ਗੁਰੂ ਸਾਹਿਬ ਨੇ ਉਹਨਾਂ ਦਾ ਇਲਾਜ ਕਰਵਾਇਆ। ਜਦੋਂ Mai Bhago ਠੀਕ ਹੋਏ ਤਾਂ ਉਹਨਾਂ ਨੇ ਵਾਪਸ ਘਰ ਜਾਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ, ਸੱਚੇ ਪਾਤਸ਼ਾਹ, ਹੁਣ ਇਹ ਜੀਵਨ ਤੁਹਾਡੇ ਚਰਨਾਂ ਵਿੱਚ ਹੀ ਲੱਗੇਗਾ। ਇਸ ਤੋਂ ਬਾਅਦ Mai Bhago Ji ਗੁਰੂ ਸਾਹਿਬ ਦੇ ਨਾਲ ਹੀ ਰਹੇ। ਉਹ ਗੁਰੂ ਸਾਹਿਬ ਦੇ ਅੰਗ ਸੰਗ ਰਹਿ ਕੇ ਉਹਨਾਂ ਦੇ ਅੰਗ ਰੱਖਿਅਕ ਵਜੋਂ ਸੇਵਾ ਕਰਦੇ ਰਹੇ। ਉਹਨਾਂ ਨੇ ਆਪਣੀ ਬਾਕੀ ਦੀ ਜ਼ਿੰਦਗੀ ਨਿਹੰਗ ਸਿੰਘਾਂ ਵਾਲੇ ਬਾਣੇ ਵਿੱਚ ਬਿਤਾਈ। ਜਦੋਂ ਗੁਰੂ ਸਾਹਿਬ ਨੰਦੇੜ ਪਹੁੰਚੇ ਤਾਂ Mai Bhago ਉੱਥੇ ਵੀ ਉਹਨਾਂ ਦੇ ਨਾਲ ਸਨ। ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ Mai Bhago Ji ਕਰਨਾਟਕ ਦੇ ਜਨਵਾੜਾ ਬਿਦਰ ਵਿਖੇ ਚਲੇ ਗਏ। ਉੱਥੇ ਰਹਿ ਕੇ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ, ਲੋਕਾਂ ਨੂੰ ਗੁਰਬਾਣੀ ਨਾਲ ਜੋੜਿਆ ਅਤੇ ਆਪਣਾ ਅੰਤਮ ਸਮਾਂ ਭਗਤੀ ਵਿੱਚ ਬਿਤਾਇਆ। ਉਹਨਾਂ ਦੀ ਸ਼ਹਾਦਤ ਅਤੇ ਜੀਵਨ ਦਾ ਅੰਤਮ ਸਮਾਂ ਬੜਾ ਪਵਿੱਤਰ ਸੀ। ਅੱਜ ਵੀ ਬਿਦਰ ਵਿੱਚ Mai Bhago Ji ਦਾ ਤਪ ਸਥਾਨ ਮੌਜੂਦ ਹੈ, ਜੋ ਸਾਨੂੰ ਉਸ ਮਹਾਨ ਸਿੰਘਣੀ ਦੀ ਯਾਦ ਦਿਵਾਉਂਦਾ ਹੈ। Mai Bhago Ji ਨੇ ਸਾਬਤ ਕਰ ਦਿੱਤਾ ਕਿ ਸਿੱਖ ਧਰਮ ਵਿੱਚ ਔਰਤ ਸਿਰਫ ਘਰ ਦੀ ਚਾਰ ਦੀਵਾਰੀ ਤੱਕ ਸੀਮਤ ਨਹੀਂ, ਉਹ ਜੰਗ ਦੇ ਮੈਦਾਨ ਵਿੱਚ ਕਾਲੀ ਦਾ ਰੂਪ ਵੀ ਧਾਰ ਸਕਦੀ ਹੈ ਅਤੇ ਗੁਰੂ ਦੇ ਰਸਤੇ ਤੋਂ ਭਟਕਿਆਂ ਨੂੰ ਸਹੀ ਰਸਤੇ ਤੇ ਵੀ ਲਿਆ ਸਕਦੀ ਹੈ। Mai Bhago Ji ਦਾ ਜੀਵਨ ਹਰ ਸਿੱਖ ਲਈ ਇੱਕ ਮਿਸਾਲ ਹੈ। ਇਤਿਹਾਸਕ ਸਰੋਤਾਂ ਅਤੇ ਸਥਾਨਕ ਰਵਾਇਤਾਂ ਅਨੁਸਾਰ Mai Bhago Ji ਨੇ ਲਗਭਗ ਸਤਾਰਾਂ ਸੌ ਅੱਠ ਤੋਂ ਬਾਅਦ ਕਈ ਸਾਲ ਬਿਦਰ ਦੀ ਧਰਤੀ ਤੇ ਗੁਜ਼ਾਰੇ। ਉਹ ਸੰਨ ਸਤਾਰਾਂ ਸੌ ਪੰਦਰਾਂ ਤੋਂ ਸਤਾਰਾਂ ਸੌ ਵੀਹ ਦੇ ਦਰਮਿਆਨ, ਕੁਝ ਇਤਿਹਾਸਕਾਰ ਇਸ ਨੂੰ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਕੁਝ ਸਾਲ ਬਾਅਦ ਦਾ ਸਮਾਂ ਮੰਨਦੇ ਨੇ, ਜਨਵੇੜਾ ਵਿਖੇ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ। ਅੱਜ ਉਸ ਪਵਿੱਤਰ ਸਥਾਨ ਤੇ ਗੁਰਦੁਆਰਾ ਤਪ ਸਥਾਨ Mai Bhago Ji ਸੁਸ਼ੋਭਿਤ ਹੈ। ਨੰਦੇੜ ਤੋਂ ਬਿਦਰ ਜਾਣ ਵਾਲੀਆਂ ਸੰਗਤਾਂ ਅੱਜ ਵੀ ਉਸ ਪਵਿੱਤਰ ਧਰਤੀ ਦੇ ਦਰਸ਼ਨ ਕਰਦੀਆਂ ਹਨ ਜਿੱਥੇ ਇਸ ਮਹਾਨ ਸਿੰਘਣੀ ਨੇ ਆਪਣੇ ਜੀਵਨ ਦੇ ਅੰਤਮ ਸਵਾਸ ਲਏ। Mai Bhago Ji ਦੇ ਸਰੀਰ ਦਾ ਸੰਸਕਾਰ ਵੀ ਇਸੇ ਅਸਥਾਨ ਤੇ ਪੂਰੀ ਮਰਜ਼ਾਦਾ ਨਾਲ ਕੀਤਾ ਗਿਆ। ਧੰਨ ਸੀ ਉਹ ਮਾਂ ਜਿਸ ਨੇ ਅਜਿਹੀ ਧੀ ਨੂੰ ਜਨਮ ਦਿੱਤਾ ਅਤੇ ਧੰਨ ਸੀ ਉਹ ਗੁਰੂ ਜਿਸ ਨੇ Mai bhago ਨੂੰ ਆਪਣੀ ਧੀ ਬਣਾ ਕੇ ਸਿੱਖ ਇਤਿਹਾਸ ਦੇ ਅਮਰ ਪੰਨਿਆਂ ਤੇ ਲਿਖ ਦਿੱਤਾ। ਗੁਰੂ ਪਿਆਰਿਓ, ਆਸ ਕਰਦੇ ਹਾਂ ਕਿ ਇਹ ਇਤਿਹਾਸਕ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਜੇ ਚੈਨਲ ਅਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ। ਅਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਨਾ ਨਾ ਭੁੱਲਣਾ ਅਤੇ ਲਾਈਕ ਕਰਨਾ ਨਾ ਭੁੱਲਣਾ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।